ਹਾਂਜੀ, ਸਤਿ ਸ੍ਰੀ ਅਕਾਲ ਬਾਬਿਓ, ਮੈਂ ਤੁਹਾਡਾ ਰਾਜਦੀਪ ਸਿੰਘ ਬਾਈ ਜੀ ਕੁੜਤੇ ਪਜਾਮੇ ਤੋਂ। ਬਾਬਿਓ, ਨਵੇਂ ਕਲਰਸ ਆਏ ਸੀ ਕੁਛ ਕੁ ਕੁੜਤੇ ਪਜਾਮਿਆਂ ਦੇ, ਗੀਜ਼ਾ ਕਾਟਨ ਚ ਹੈ। ਡਾਰਕ ਕਲਰਸ ਨੇ ਸਾਰੇ। ਇੱਕ ਤਾਂ ਮੇਰੇ ਪਾਇਆ ਹੋਇਆ ਕਾਫੀ ਕਲਰ ਹੈ ਇਹ, ਤੇ ਆ ਹੈਗਾ ਵਾਈਨ ਕਲਰ ਹੈ, ਇਹ ਬੜਾ ਸੋਹਣਾ ਕਲਰ ਹੈ। ਇਹ ਵੀ ਮੇਰਾ ਪਾਇਆ ਹੋਇਆ ਵੈਸੇ ਪੇਜ ਤੇ, ਬੜਾ ਗ੍ਰੇਸਫੁਲ ਜਿਹਾ ਕਲਰ ਹੈ, ਬਹੁਤ ਉੱਠਦਾ, ਬਹੁਤ ਸੋਹਣਾ ਕਲਰ ਹੈ। ਤੇ ਆ ਵੀ ਵਾਈਨ ਟੋਨ ਤੇ ਆ, ਪਰ ਇਹ ਹੈਗਾ ਪਲਮ ਵਾਈਨ ਹੈ ਇਹ। ਇਹ ਵੀ ਬੜਾ ਸੋਹਣਾ ਲੱਗਦਾ ਕਲਰ ਪਾਇਆ ਹੋਇਆ। ਤੇ ਆ ਹੈਗਾ ਗ੍ਰੇ ਤੇ ਹੈ, ਡਾਰਕ ਗ੍ਰੇ, ਚਾਰਕੋਲ ਗ੍ਰੇ ਕਹਿ ਦਿੰਦੇ ਇਹਨੂੰ, ਬੜਾ ਵਧੀਆ ਕਲਰ ਹੈ ਇਹ ਵੀ। ਤੇ ਆ ਹੈਗਾ ਬਰਾਊਨ ਟੋਨ ਹੈ, ਚਾਕਲੇਟ ਬਰਾਊਨ ਹੈ ਇਹ, ਠੀਕ ਹੈ ਜੀ। ਤੇ ਆ ਆ ਗਿਆ ਬਲੂ ਤੇ, ਰਾਇਲ ਬਲੂ। ਤੇ ਆ ਆ ਗਿਆ ਜੀ ਬਲੈਕ ਕਲਰ, ਬਲੈਕ ਗੀਜ਼ਾ ਤੇ ਆ ਬਾਬਾ ਜੀ। ਤੇ ਵਧੀਆ ਸ਼ਾਹ ਕਾਲਾ ਕਲਰ ਆ, ਜ਼ੈਡ ਬਲੈਕ ਹੈ, ਇਹ ਤੇ ਚਿੱਟਾ ਚਿੱਟਾ ਜਿਹਾ ਵੀ ਨਹੀਂ ਜੰਮਦਾ, ਵੀ ਜਦੋਂ ਪਾਓਗੇ ਤੁਸੀਂ ਵਧੀਆ ਐਨ ਕਾਲਾ ਕਾਲਾ ਵਧੀਆ ਲੱਗਦਾ ਰੰਗ। ਠੀਕ ਹੈ ਮਹਾਰਾਜ, ਇਹ ਕਲਰਸ ਨੇ ਨਵੇਂ ਗੀਜ਼ਾ ਦੇ। ਜਿਹੜਾ ਵੀ ਚਾਹੀਦਾ ਉਹ ਸਕਰੀਨਸ਼ਾਟ ਲੈ ਕੇ ਬਾਬੇ ਉਹ ਭੇਜ ਦਿਓ, ਚਾਹੇ ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਕਰ ਦਿਓ, ਚਾਹੇ WhatsApp ਤੇ ਕਰ ਦਿਓ। ਤੇ ਕੱਲ ਜਿਹੜੀ ਆਪਾਂ ਵੀਡੀਓ ਪਾਈ ਸੀ ਸ਼ੂਜ਼ ਵਗੈਰਾ ਦੀ, ਉਹ ਚ ਕਈ ਵੀਰ ਪੁੱਛਦੇ ਸੀ ਖੁੱਸੇ ਕੀ ਹੁੰਦੇ ਆ। ਆਹ ਖੁੱਸੇ ਹੁੰਦੇ ਆ ਬਾਈ, ਇਹ ਪਾਕਿਸਤਾਨੀ ਖੁੱਸਾ ਹੈ, ਹੁੰਦੇ ਇਹ ਮੁੱਛ ਵਾਲੇ ਆ। ਤੇ ਮਹਾਰਾਜ ਧੰਨਵਾਦ ਜੀ, ਸਤਿ ਸ੍ਰੀ ਅਕਾਲ।